ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਤੋਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਆਪਣੇ ਉਸਤਾਦ ਨੇ ਜੀ ਕੱਲੂ ਮਾਹਲ ਜੀ, ਤੇ ਨਾਲ ਕੁਲਦੀਪ ਮਾਹਲ ਜੀ, ਸੋਨੂ ਵੀਰ ਆ, ਤੇ ਆਪਣੇ ਉਸਤਾਦ ਜੀ ਹੁਣੀ, ਤੇ ਵੱਡੇ ਉਸਤਾਦ ਜੀ ਹੁਣੀ, ਤੇ ਨਾਲ ਵੀਰ ਆਪਣੇ, ਤੇ ਜਸਬੀਰ ਭਾਈ ਹੁਣੀ ਆ, ਤੇ ਆ ਗੋਲੂ ਭਾਈ ਹੁਣੀ ਆ, ਇਹ ਆਪਣੇ ਵੱਡੇ ਉਸਤਾਦ ਜੀ ਹੁਣਾਂ ਦੇ ਬੇਟੇ। ਤੇ ਹਾਂਜੀ ਉਸਤਾਦ ਜੀ ਆਪਣੇ।
ਆ ਵੀਰ ਜੀ ਆਪਣਾ ਸਾਬਾ ਵੀਰ ਖਲੀਫਾ, ਸਰਵਣ ਉਸਤਾਦ ਦਾ ਖਲੀਫਾ, ਪਾਰਟੀ ਅਸ਼ੋਕ ਕੁਮਾਰ ਜੂਜੂ। ਆ ਵੀਰ ਹਰ ਸਾਲ ਕਬੂਤਰ ਵੀਰ ਨੇ ਚਲੋ ਰੱਖੇ ਜ਼ਰੂਰ ਆ, ਪਰ ਵੀਰ ਉਡਾਉਂਦਾ ਨਹੀਂ ਆ।
ਹਾਂਜੀ, ਹਾਂਜੀ।
ਪਰ ਜਦੋਂ ਵੀ ਆਪਾਂ ਸ਼ੀਲਡ ਉਡਾਈ ਦੀ, ਵੀਰ ਆਪਾਂ ਨੂੰ ਉਦਾਂ ਹੀ ਐਂਟਰੀ ਦਿੰਦਾ ਜੀ।
ਠੀਕ ਹੈ ਜੀ।
ਤੇ ਆਸ ਕਰਕੇ ਆਪਾਂ ਵੀਰ ਦਾ ਜਿਹੜਾ ਮਾਨ ਸਨਮਾਨ ਕਰਨ ਲੱਗੇ ਵੀਰ ਦਾ ਵੀ। ਇਹ ਵੀਰ ਉਡਾਉਂਦਾ ਨਹੀਂ ਹੈ, ਤਾਂ ਵੀ ਆਪਾਂ ਨੂੰ ਐਂਟਰੀ ਦਿੰਦਾ ਹੀ ਦਿੰਦਾ। ਨਹੀਂ ਤੇ ਕੋਈ ਤੁਹਾਨੂੰ ਪਤਾ ਵੀ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਕਬੂਤਰ ਰੱਖੇ ਆ, ਦਾਣਾ ਵੀ ਪਾਉਂਦੇ, ਸਭ ਕੁਝ ਕਰਦੇ ਆ, ਤੇ ਐਂਟਰੀ ਦਾ ਟਾਈਮ ਆਉਂਦਾ ਬਾਅਦ ਉਹ ਫੇਰ ਨਹੀਂ ਐਂਟਰੀ ਦਿੰਦੇ। ਤੇ ਵੀਰ ਉਡਾਵੇ ਨਾ ਉਡਾਵੇ, ਐਂਟਰੀ ਸਾਨੂੰ ਹਰ ਸਾਲ ਜ਼ਰੂਰ ਦਿੰਦਾ।
ਮਾਹਲਾਂ 'ਚ ਕੋਈ ਵੀ ਸ਼ੀਲਡ ਉੱਡਦੀ ਆ ਤੇ ਪਹਿਲਾਂ ਵੀਰ ਦੀ ਐਂਟਰੀ ਆਉਂਦੀ ਹੈ, ਭਾਵੇਂ ਉਹਦੀ ਛੱਤ
ਉਡਾਵੇ ਭਾਵੇਂ ਨਾ ਉਡਾਵੇ, ਅੱਵਲ ਤੇ ਉਡਾਉਂਦਾ ਨਹੀਂ ਆ ਉਹ, ਐਂਟਰੀ ਸਾਨੂੰ ਇਦਾਂ ਹੀ ਦਿੰਦਾ ਜੇ ਵੀਰ। ਉਹਦਾ ਮਾਨ ਸਨਮਾਨ ਕਰਨੇ ਆ। ਤੇ ਉਸ ਤੋਂ ਬਾਅਦ ਬੰਟੀ ਉਸਤਾਦ ਲੇਟ ਆਇਆ ਇੱਕ। ਉਸਤਾਦ ਲੇਟ ਆਏ ਤੇ ਇਹਨਾਂ ਦਾ ਮਾਨ ਸਨਮਾਨ
ਲਓ ਜੀ, ਉਸਤਾਦ ਹੋਣਾਂ ਦੀ, ਇਹਨਾਂ ਦਾ ਮਾਨ ਸਨਮਾਨ।
ਲੇਟ ਆਏ ਉਸਤਾਦ ਹੋਣੀ।
ਤੇ
ਕਬੂਤਰ ਕਲੱਬ ਉੱਡਣਾ ਜਿਹੜਾ, ਉਹਦਾ ਆਪਾਂ ਅਨਾਉਂਸਮੈਂਟ ਕਰਨ ਲੱਗੇ ਆ।
ਹਾਂਜੀ ਜੀ।
ਠੀਕ ਆ ਜੀ, ਮਾਹਲ ਕਬੂਤਰ ਕਲੱਬ ਜਿਹੜੀ ਹਰ ਸਾਲ ਦੀ ਤਰ੍ਹਾਂ ਉੱਡਦੀ ਹੁੰਦੀ ਆ।
ਹਾਂਜੀ, ਹਾਂਜੀ।
ਐਤਕੀ ਚਲੋ ਆਪਾਂ ਜੇਠ ਨਹੀਂ ਉਡਾਈ, ਜੇ ਆਪਾਂ ਜੇਠ ਨਾ ਉਡਾਈਏ ਤੇ ਅੱਸੂ ਉਡਾ ਦਈਦਾ ਵਾ। ਤੇ ਜਿੱਦਾਂ ਹੀ ਆਪਾਂ ਫੇਰ ਜੇਠ ਨਹੀਂ ਉਡਾਇਆ ਤੇ ਆਪਾਂ ਅੱਸੂ ਉਡਾਉਣ ਲੱਗੇ ਐਤਕੀ।
ਠੀਕ ਹੈ ਜੀ।
ਜੇ ਅੱਸੂ ਦਾ ਪਹਿਲਾ ਐਤਵਾਰ ਜਿਹੜਾ, ਮੇਰੇ ਵੀਰ ਸਾਰੇ ਜਿੰਨੇ ਵੀ ਆ ਮਾਹਲ ਕਬੂਤਰ ਕਲੱਬ ਵਾਲੇ, ਆਪਣੇ ਤਿਆਰੀ ਰੱਖਿਓ। ਏਰੀਏ ਜਿਹੜੇ ਉਹ ਆਪਾਂ ਤੁਹਾਨੂੰ ਪਤਾ ਹੀ ਏਰੀਏ ਥੋੜੇ ਦੂਰ ਦੂਰ ਦੇ ਲਈਦੇ ਤੇ ਉਦਾਂ ਹੀ ਆਪਾਂ ਰੈਗੂਲਰ ਹੀ ਲੈਣੇ ਆ।
ਠੀਕ ਹੈ। ਤੇ ਉਸਤਾਦ ਜੀ, ਇਹ ਚ ਕਬੂਤਰਾਂ ਦਾ ਥੋੜਾ
ਕਬੂਤਰ ਵੀਰ ਜੀ ਦੇਸੀ ਉੱਡਣੇ ਸਾਰੇ।
ਠੀਕ ਹੈ ਜੀ।
ਇੱਕ ਵੀ ਨਹੀਂ ਉੱਡਣਾ।
ਇੱਕ ਵੀ ਮਲਵਈ ਨਹੀਂ, ਕੋਈ ਕਰਾਸ ਨਹੀਂ ਜੇ ਉੱਡਣਾ, ਕੋਈ ਖੱਟੀ ਅੱਖ ਨਹੀਂ, ਕੋਈ ਕਾਲੀ ਅੱਖ ਨਹੀਂ ਉੱਡਣੀ।
ਜੇ ਮਾੜਾ ਜਿਹਾ ਵੀ ਲੱਗਾ ਤੇ ਉਹ ਕੱਢ ਸਕਦੇ ਜੇ ਅਸੀਂ ਕਬੂਤਰ ਵੀਰ ਜੀ। ਉਸ ਹਿਸਾਬ ਨਾਲ ਤਿਆਰੀ ਕਰਨ ਸਾਰੇ ਵੀਰ, ਕੋਈ ਇਤਰਾਜ਼ ਨਾ ਕਰੇ।
ਜਿੰਨੇ ਵੀਰ ਨੇ ਐਂਟਰੀ ਦੇਣੀ, ਉਹ ਸੋਚ ਸਮਝ ਕੇ ਦਵੇ ਬਾਅਦ।
ਉਸਤਾਦ ਜੀ, ਜੌਂਸਰਾ ਅਲਾਉਡ ਆ ਕਿ ਨਹੀਂ ਜੀ?
ਜੌਂਸਰੇ ਤੇ ਅਲਾਉਡ ਆ ਵੀਰ ਜੀ, ਉਹ ਤੇ ਦੇਸੀਆਂ ਆ ਉਹ ਤੇ।
ਨਹੀਂ ਨਹੀਂ, ਜੌਂਸਰਾ ਮੋਤੀਆਂ ਵਾਲਾ ਉਸਤਾਦ ਜੀ ਜਿਵੇਂ।
ਮੋਤੀਆਂ ਵਾਲੇ ਨਹੀਂ ਪੈਣੇ।
ਤੇ ਲਾਲ?
ਨਾ ਨਾ, ਲਾਲ ਵੀ ਨਹੀਂ, ਲਾਲ ਵੀ ਨਹੀਂ।
ਠੀਕ ਹੈ ਜੀ।
ਦੇਸੀ ਕਬੂਤਰ ਉੱਡਣੇ ਆ ਯਾਰ, ਜੋ ਹੈਗਾ ਦੇਸੀ ਦਾ।
ਠੀਕ ਹੈ ਉਸਤਾਦ ਜੀ।
ਬਾਕੀ ਮੌਕੇ ਤੇ ਜਿਹੜੇ ਵੀਰ ਮੋਹਰਾਂ ਲਾਉਣਗੇ, ਉਹ ਪਤਾ ਲੱਗ ਹੀ ਜਾਣਾ।
ਜਿੰਨੇ ਐਂਟਰੀ ਦੇਣੀ ਮੇਰਾ ਵੀਰ ਸੋਚ ਸਮਝ ਕੇ ਦਵੇ, ਬਾਅਦ ਚ ਨਾ ਐਂਟਰੀ ਸਾਨੂੰ ਮੋਹਰਾਂ ਲਾਉਣ ਦੇ ਟਾਈਮ।
ਹਾਂਜੀ।
ਜਿੰਨੇ ਵੀਰ ਨੇ ਐਂਟਰੀ ਦੇਣੀ ਹੈ ਨਾ, ਸੋਚ ਸਮਝ ਕੇ ਦਿਓ। ਬਾਅਦ ਚ ਕੋਈ ਵੀਰ ਇਹ ਨਾ ਕਵੇ ਵੀ ਵੀਰ ਜੀ ਸਾਡਾ ਕਬੂਤਰ ਦੇਸੀ ਆ, ਮਲਵਈ ਆ, ਕਿੱਦਾਂ ਵਾ, ਕਿੱਦਾਂ ਨਹੀਂ ਆ। ਠੀਕ ਹੈ ਜੀ, ਬਿਲਕੁਲ ਬੰਦ ਜੇ ਕਬੂਤਰ, ਕਿਉਂਕਿ ਅੱਗੇ ਆਪਾਂ ਕਰੀਦਾ ਹੀ ਉਡਾ ਉਡੂ ਦਈਦੇ ਸੀ ਤੇ ਉਹ ਐਤਕੀ ਨਹੀਂ ਆਪਾਂ ਉਡਾਉਣੇ। ਬਾਕੀ ਬੰਟੀ ਉਸਤਾਦ ਹੋਣੀ।
ਹਾਂਜੀ, ਹਾਂਜੀ ਉਸਤਾਦ ਜੀ।
ਮੈਂ ਇਹ ਕਹਿਣ ਲੱਗਾ, ਆਪਾਂ ਜਿਹੜੀ ਤੁਸੀਂ ਉਡਾਉਣ ਲੱਗੇ ਆ, ਦੂਜੇ ਦੀ ਉਡਾਉਣੀ ਹੁਣ? ਨਹੀਂ ਨਹੀਂ, ਅੱਸੂ ਦੀ ਤਾਂ ਆਪਾਂ ਉਡਾਉਣੀ ਉਡਾਉਣੀ, ਗਾੜੀ ਜਿਹੜੀ ਉਡਾਉਣੀ ਤੁਸੀਂ?
ਗਾੜੀ ਹੋਰ ਕੋਈ ਨਹੀਂ ਉਡਾਉਣੀ, ਇਹੋ
ਜੇਠ ਦੀ ਉਡਾਵਾਂਗੇ।
ਜੇਠ ਦੀ? ਹਾਂਜੀ। ਜੇਠ ਦੀ।
ਹਾਂਜੀ ਉਸਤਾਦ ਜੀ।
ਆਪਾਂ ਨਾ 2026 ਨੂੰ ਤੀਜਾ ਜੇਠ ਦਾ ਐਤਵਾਰ।
2026।
ਹਾਂਜੀ, ਹਾਂਜੀ।
ਆਪਣਾ ਸਾਡੇ ਗੁਰੂਆਂ ਦੇ ਨਾਂ ਤੇ ਆਪਾਂ ਉਡਾਉਣੀ ਸ਼ੀਲਡ, ਬਾਬੇ ਭੰਡੋਲੀ ਵਾਲੇ ਦੇ ਨਾਂ ਤੇ। ਸਾਡੇ ਗੁਰੂ ਆ ਤੇ ਉਹ ਪੂਰੇ ਹੋ ਗਏ ਆ ਤੇ ਚੋਲਾ ਛੱਡ ਗਏ ਆ, ਤੇ ਉਹਨਾਂ ਦੇ ਨਾਂ ਦੀ ਆਪਾਂ ਉਡਾਵਾਂਗੇ ਗਾੜੀ।
ਲੋ ਜੀ, ਜੇਠ 2026 ਚ ਉਸਤਾਦ ਜੀ ਨੇ, ਹਾਂਜੀ।
ਹਾਂ, ਤੀਜੇ ਦੀ। ਤੇ ਦੂਜੇ ਦੀ ਇਹ ਉਡਾਉਂਦੇ ਆ।
ਹਾਂਜੀ, ਹਾਂਜੀ।
ਤੇ ਤੀਜੇ ਦੀ ਆਪਾਂ ਉਡਾ ਦਾਂਗੇ।
ਤੇ ਇੱਕ ਵੀਰ ਜੀ ਮੈਂ ਹੋਰ ਗੱਲ ਕਰਨੀ ਜੀ, ਖੁੱਡੇ ਆਪਾਂ ਉਹ ਲੈਣੇ ਜਿਨ੍ਹਾਂ ਖੁੱਡਿਆਂ ਦਾ ਰੌਲਾ ਨਹੀਂ ਆ। ਜਿਹੜੇ ਖੁੱਡੇ ਦਾ ਕੋਈ ਰੌਲਾ ਹੈਗਾ ਜਾਂ ਕੋਈ ਲੱਫੜ ਵਾਲੇ ਬੰਦੇ ਹੈਗੇ, ਉਹਨਾਂ ਦਾ ਆਪਾਂ ਖੁੱਡਾ ਨਹੀਂ ਜੇ ਲੈਣਾ।
ਠੀਕ ਹੈ ਜੀ ਸਰ।
ਹਾਂਜੀ, ਉਹ ਨਾ ਹੀ ਵੀ ਸਾਨੂੰ ਮੈਸੇਜ ਕਰਨ ਤੇ ਜਾਂ ਨਾ ਹੀ ਪੁੱਛਣ।
ਓਏ ਆ ਜਿਹੜਾ ਦੂਰ ਖੁਸ਼ੀ ਨਾਲ।
ਚਲੋ ਜੀ, ਬਾਕੀ ਆਪਣੇ ਉਸਤਾਦ ਜੀ ਹੁਣੀ ਆ। ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਆ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਤੇ ਮਿਲਦੇ ਆ ਜੀ। ਤੇ ਉਸ ਆਪਣੇ ਪੰਡਤ ਉਸਤਾਦ ਜੀ ਆ, ਸ਼ੇਰਾਂ ਵਾਲੇ ਗੇਟ ਤੋਂ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਨਾਲ ਬੇਟਾ ਜੀ ਗੋਲੂ ਭਾਈ ਹੁਣੀ ਨਾਲ ਆਏ ਨੇ, ਇਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਨਾਲ ਗੁਰਮੀਤ ਭਾਈ ਹੁਣੀ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਐਡੀ ਦੂਰੋਂ ਚੱਲ ਕੇ ਆਏ ਆ। ਤੇ ਆਪਣੇ ਉਸਤਾਦ ਜੀ, ਉਸਤਾਦ ਸਚਿਨ ਕੁਮਾਰ ਫੌਜੀ ਸਾਹਿਬ ਜੀ, ਤੇ ਇਹਨਾਂ ਹਰ ਸਾਲ ਜਿਹੜਾ ਸ਼ੀਲਡ ਵਧੀਆ ਕਰਵਾਉਂਦੇ ਆ, ਕਿਉਂਕਿ ਜਿਹੜੀ ਮਾਹਲਾਂ ਦੀ ਕਬੂਤਰਬਾਜ਼ੀ ਦਾ ਜਿਹੜਾ ਵਾ ਸਾਰਿਆਂ ਨੂੰ ਪਤਾ ਹੀ ਆ, ਜਿਹੜੀ ਸ਼ੀਲਡ ਕਰਵਾਉਂਦੇ ਬਹੁਤ ਵਧੀਆ ਇਹਨਾਂ ਦੀ ਸ਼ੀਲਡ ਜਿਹੜੀ ਕਰਵਾਈ ਜਾਂਦੀ ਆ। ਲਓ ਜੀ, ਨਾਲ ਆਪਣੇ ਸਾਜਨ ਵੀਰ ਹੁਣੀ ਆ ਤੇ ਬਹੁਤ ਹੀ ਜ਼ਿਆਦਾ ਸਹਿਯੋਗ ਇਹਨਾਂ ਦਾ ਵੀ ਹਰ ਸ਼ੀਲਡ 'ਚ ਹੁੰਦਾ, ਤੇ ਅੱਜ ਵੀ ਜਿਹੜਾ ਪ੍ਰੋਗਰਾਮ ਸਾਰਾ ਇਹਨਾਂ ਸੰਭਾਲਿਆ ਵਾ, ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਆਇਆਂ ਦਾ। ਉਮੀਦ ਹੈ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਸਤਿ ਸ਼੍ਰੀ ਅਕਾਲ।